ਨਾ ਭੁੱਲਿਓ।
ਇੱਥੇ ਇੰਨੀ ਮਾਰ, ਸਾਡਾ ਅੱਗੇ ਏਰੀਆ ਮਰ ਰਿਹਾ ਤੇ ਉਹਨਾਂ ਦੀ ਬਾਂਹ ਤਾਂ ਇਹ ਸਾਰੇ ਫੜ ਰਹੇ ਆ ਝੋਕ ਸਰਕਾਰੀ ਤੋਂ। ਕੱਲ 15-16 ਟਰਾਲੇ ਗਏ ਉੱਥੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਜਿਹੜੇ ਅੱਜ ਬਾਂਹ ਫੜ ਰਹੇ ਉਹ ਵੀ ਡੁੱਬਣ ਲੱਗ ਗਏ ਆ, ਉਹਨਾਂ ਦੀ ਵੀ ਸਾਰ ਲੈਣੀ ਚਾਹੀਦੀ ਆ। ਹੌਲੀ ਹੌਲੀ ਸਲੋ ਪਾਣੀ ਛੱਡਣਾ ਚਾਹੀਦਾ ਸੀਗਾ ਡੈਮਾਂ ਤੋਂ। ਉੱਥੇ ਚਲੋ ਕੇਂਦਰ ਸਰਕਾਰ ਦੀ ਗਲਤੀ, ਇੱਥੇ ਕਿਹਦੀ? ਇੱਥੇ ਪੰਜਾਬ ਸਰਕਾਰ ਦੀ ਗਲਤੀ ਨਹੀਂ ਗੀ। ਪੰਜਾਬ ਸਰਕਾਰ ਦਾ ਫਰਜ਼ ਨਹੀਂ ਬਣਦਾ? ਹਰੇਕ ਸਾਲ ਮੀਂਹ ਪੈਂਦੇ ਆ, ਪਾਣੀ ਬੈਕ ਮਾਰ ਰਿਹਾ ਤੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਦੇਖੋ, ਆਹ ਝੋਨਾ ਜਮਾ ਗੋਭ ਤੇ ਆ ਸਾਰੇ ਤੇ ਆ। ਕਿਸਾਨਾਂ ਨੂੰ ਪਤਾ ਜਿਨ੍ਹਾਂ ਨੇ ਪੁੱਤਾਂ ਨੂੰ ਫਸਲ ਪਾ ਲਈ ਆ, ਸਾਰਾ ਖਰਚਾ ਵੀ ਕਰ ਲਿਆ, ਸਪਰੇਆਂ ਵੀ ਕਰਦੀਆਂ ਰਹੀਆਂ। ਪਾਣੀ ਬੈਕ ਮਾਰ ਰਿਹਾ ਤੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਦੇਖੋ, ਆਹ ਝੋਨਾ ਜਮਾ ਗੋਭ ਤੇ ਆ ਸਾਰੇ ਤੇ ਆ। ਕਿਸਾਨਾਂ ਨੂੰ ਪਤਾ ਜਿਨ੍ਹਾਂ ਨੇ ਪੁੱਤਾਂ ਨੂੰ ਫਸਲ ਪਾ ਲਈ ਆ, ਸਾਰਾ ਖਰਚਾ ਵੀ ਕਰ ਲਿਆ, ਸਪਰੇਆਂ ਵੀ ਕਰਦੀਆਂ ਰਹੀਆਂ।
ਇਹ 200-250 ਕਿੱਲਾ ਸਾਰਾ ਡੁੱਬਾ ਪਿਆ।
ਇਹ ਮਹਿਮਾ ਜ਼ਿਲ੍ਹਾ ਫਿਰੋਜ਼ਪੁਰ ਦਾ ਪਾਣੀ ਵੀ ਇੱਥੇ ਆਉਂਦਾ।
ਹਾਂਜੀ, ਇੱਥੇ ਹੀ ਆਉਂਦਾ ਜੀ।
ਡਾਫ ਲੱਗੀ ਪਈ ਕਿਉਂਕਿ ਨਹਿਰ ਬਹੁਤ ਉੱਚੀ ਆ, ਗੰਗ ਕਨਾਲ ਨਹਿਰ ਰਾਜਸਥਾਨ ਨੂੰ ਜਾ ਰਹੀ ਆ, ਬਹੁਤ ਉੱਚੀ ਆ।
ਹਾਂਜੀ,
ਦੱਸ
ਇਹ ਝੋਨਾ ਨਿਸਰਿਆ ਪਿਆ, ਗੋਹ ਦੇ ਵਿੱਚ ਪਾਣੀ ਵੜ ਗਿਆ, ਝੋਨੇ 'ਚ ਕੀ ਨਿਕਲਣਾ, ਕੁਛ ਵੀ ਨਹੀਂ ਨਿਕਲਣਾ।
ਅਸੀਂ ਖੜੇ ਆ ਇਸ ਟਾਈਮ ਗੰਗ ਕਨਾਲ ਨਹਿਰ ਜੋ ਰਾਜਸਥਾਨ ਨੂੰ ਜਾਂਦੀ ਆ, ਉਸ ਨਹਿਰ ਦੇ ਪਰੜੀ ਦੇ ਨਾਲ ਜਿਹੜੇ ਜ਼ਮੀਨਾਂ ਲੱਗਦੀਆਂ ਪਿੰਡ ਝੋਕ ਸਰਕਾਰੀ ਨੇੜੇ ਸਾਦਕ, ਪਿੰਡ ਕਿਲੀ ਰਾਈਆਂ ਵਾਲਾ ਕਲਾ ਹੀ ਬਈ, ਰਾਈਆਂ ਵਾਲਾ ਕਲਾ ਕਿਲੀ, ਇਹ ਕਾਫੀ ਪਿੰਡ ਆ। ਇਹ ਗੋਲੇ ਵਾਲਾ ਮਾਈਨਰ ਡਰੇਨ ਆ, ਗੋਲੇ ਵਾਲਾ ਡਰੇਨ ਆ ਲੰਘਦੀ ਨਾਲ ਨਾਲ ਜਿਹੜਾ ਤੁਹਾਨੂੰ ਦਿਸ ਰਹੀ ਆ। ਇਹਦੇ ਚ ਕੇਲੀ ਬਹੁਤ ਜ਼ਿਆਦਾ ਹੋਣ ਦੇ ਕਾਰਨ ਪਾਣੀ ਬੈਕ ਮਾਰ ਰਿਹਾ ਤੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਦੇਖੋ, ਆਹ ਝੋਨਾ ਜਮਾ ਗੋਭ ਤੇ ਆ ਸਾਰੇ ਤੇ ਆ। ਕਿਸਾਨਾਂ ਨੂੰ ਪਤਾ ਜਿਨ੍ਹਾਂ ਨੇ ਪੁੱਤਾਂ ਨੂੰ ਫਸਲ ਪਾ ਲਈ ਆ, ਸਾਰਾ ਖਰਚਾ ਵੀ ਕਰ ਲਿਆ, ਸਪਰੇਆਂ ਵੀ ਕਰਦੀਆਂ ਰਹੀਆਂ। ਹੁਣ ਤਾਂ ਇਹ ਫਸਲ ਆਨੇ ਨਿਸਰਨਾ, ਗੋਭ ਦੇ ਵਿੱਚ ਪਾਣੀ ਵੜ ਜੇ, ਕਿਸਾਨਾਂ ਨੂੰ ਪਤਾ ਚਾਹੇ ਯੂਨੀਵਰਸਿਟੀ ਨੂੰ ਪਤਾ।
ਨਹੀਂ ਯਾਰ, ਤੂੰ ਉਹਨਾਂ ਨੂੰ ਕਹਿਣਾ ਹੈ ਨਹੀਂ ਸਾਡੇ ਕੋਲ, ਗੱਲ ਕਰ।
ਤੁਸੀਂ, ਮੈਂ ਪ੍ਰਸ਼ਾਸਨ ਨੂੰ ਬੇਨਤੀ ਨੂੰ ਪਤਾ ਲੈ ਲਓ ਤੁਸੀਂ, ਇਹ ਖਤਮ ਹੀ ਹੈ ਝੋਨਾ ਜਿਹਦੇ ਗੋਭ 'ਚ ਪਾਣੀ ਪੈ ਜੇ।
ਕੋਈ ਕੋਈ ਪੁੱਛਣ ਲੱਗੇ ਉਹਨੂੰ ਕਿ ਸਾਡੇ ਕੋਲ ਪੰਚਾਇਤ ਵਾਲੇ ਮਾਮਲਾ ਹੈ ਹੀ ਨਹੀਂ, ਆਪੇ ਸਾਨੂੰ ਵੋਟਾਂ ਵੋਟਾਂ ਦੇ ਦੇਣਗੇ ਅਸੀਂ।
ਇਹ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਆ ਪਿੰਡਾਂ ਦਾ, ਤਿੰਨਾਂ ਚਾਰਾਂ ਪਿੰਡਾਂ ਦਾ 200-250 ਕਿੱਲਾ ਡੁੱਬਿਆ ਹੋਇਆ।
ਹਾਂ
ਤੇ ਪ੍ਰਸ਼ਾਸਨ ਨੂੰ ਬੇਨਤੀ ਆ ਇਹਦੇ ਵੱਲ ਜ਼ਰੂਰ ਧਿਆਨ ਕਰਨ, ਕਿਉਂਕਿ ਕਿਸਾਨਾਂ ਦੀ ਬਾਹ ਫੜਨ।
ਹਾਂ ਹਾਂ ਹਾਂ।
ਕਿਸਾਨ ਪਹਿਲਾਂ ਹੀ ਬਹੁਤ ਕਰਜ਼ਈ ਆ, ਡੁੱਬੇ ਆ।
ਤੇ ਬਸ ਉਹ ਜਦੋਂ ਮਤਲਬ ਕਿ ਆਖਣਾ ਸਾਨੂੰ ਨਾ ਮੁੜ ਕੇ ਕਹਿ ਕਹਿੰਦਾ ਪੰਚਾਇਤ ਵਾਲੇ ਪਏ ਆ ਇੱਥੇ।
ਦੂਜੇ ਪਾਸੇ ਸਾਰਾ ਸਾਡਾ ਪੰਜਾਬ ਡੁੱਬਤਾ, ਜਿੱਥੇ ਆਪਾਂ ਕੇਂਦਰ ਸਰਕਾਰ ਦੀ ਗਲਤੀ ਗਿਣਦੇ ਆ ਵੀ ਉਹਨਾਂ ਨੇ ਹੌਲੀ ਹੌਲੀ ਸਲੋ ਪਾਣੀ ਛੱਡਣਾ ਚਾਹੀਦਾ ਸੀਗਾ ਡੈਮਾਂ ਤੋਂ।
ਬਸ ਠੀਕ। ਨਹੀਂ ਬਰੋ ਯਾਰ, ਮੁੜ ਕੇ ਐਵੇਂ।
ਉੱਥੇ ਚਲੋ ਕੇਂਦਰ ਸਰਕਾਰ ਦੀ ਗਲਤੀ, ਇੱਥੇ ਕਿਹਦੀ? ਇੱਥੇ ਪੰਜਾਬ ਸਰਕਾਰ ਦੀ ਗਲਤੀ ਨਹੀਂ ਗੀ।
ਬਸ ਠੀਕ।
ਪੰਜਾਬ ਸਰਕਾਰ ਦਾ ਫਰਜ਼ ਨਹੀਂ ਬਣਦਾ? ਹਰੇਕ ਸਾਲ ਮੀਂਹ ਪੈਂਦੇ ਆ, ਹਰੇਕ ਸਾਲ ਇੱਥੇ ਆਪਣਾ ਜਿਹੜੇ ਸੇਮ ਨਾਲੇ ਸਾਨੂੰ ਖਾਲਣੇ ਚਾਹੀਦੇ ਆ, 2 ਮਹੀਨੇ ਪਹਿਲਾਂ ਇਹਦੀ ਖਲਾਈ ਹੋਣੀ ਚਾਹੀਦੀ ਆ। ਆ ਪਿੱਛੇ ਜਿੱਦੇ ਮੀਂਹ ਪਿਆ ਉਹਦੇ ਵੀ ਰੌਲਾ ਪਾ ਕੇ ਗੁੱਟਰਾ ਗੁੱਜਰ ਕਿਲੀ ਇੱਥੋਂ ਰੌਲਾ ਪਾ ਕੇ ਵੀ ਪੁਲਾਂ ਦੇ ਅੱਗੋਂ ਕੱਲੀ ਕੇਲੀ ਕੱਢੀ ਆ, ਬਾਕੀ ਉਵੇਂ ਸੇਮ ਨਾਲੇ ਜਿੰਨੇ ਬੰਦ ਆ ਇਹ ਪਾਣੀ ਦੇ ਨਾਲ। ਹੁਣ ਤਾਂ ਕਿਉਂਕਿ ਪਹਿਲਾਂ ਤਾਂ ਝੋਨੇ ਛੋਟੇ ਸੀ, ਹੁਣ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਜਿੱਥੇ ਆਪਾਂ ਕੇਂਦਰ ਸਰਕਾਰ ਨੂੰ, ਸਾਡੇ ਮੰਤਰੀ ਜਿਹੜੇ ਆ ਹੁਣ ਪੰਜਾਬ ਸਰਕਾਰ ਦੇ ਨੇ ਤੇ ਕਹਿ ਰਹੇ ਆ ਵੀ ਕੇਂਦਰ ਸਰਕਾਰ ਦੋਸ਼ੀ ਆ, 1100 ਪਿੰਡ ਡੁੱਬ ਗਏ ਆ, ਪੰਜਾਬ ਅੱਧਾ ਡੁੱਬ ਗਿਆ। ਪਰ ਮੰਨਦੇ ਆ ਕੇਂਦਰ ਸਰਕਾਰ ਜ਼ਿੰਮੇਵਾਰ ਆ ਸੀ ਕਿਉਂਕਿ ਡੈਮਾਂ ਦਾ ਕੰਟਰੋਲ ਹੀ ਉਹਨਾਂ ਦੇ ਕੋਲੇ ਆ, ਪਰ ਆਹ ਕੰਟਰੋਲ ਤਾਂ ਤੁਹਾਡੇ ਕੋਲੇ ਆ। ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਤੁਹਾਡਾ ਫਰਜ਼ ਬਣਦਾ, ਲੋਕ ਤੁਹਾਨੂੰ ਟੈਕਸ ਦਿੰਦੇ ਸਾਰੇ, ਇਹਨਾਂ ਦਾ ਟੈਕਸ ਦਾ ਪੈਸਾ ਤੁਸੀਂ ਕਿਹੜਾ ਘਰੋਂ ਲਾਉਣਾ, ਤੁਹਾਡਾ ਫਰਜ਼ ਬਣਦਾ ਸੀ ਇਹਨਾਂ ਸੇਵਨ ਵਾਲਿਆਂ ਦੀ ਖਲਾਈ ਕੀਤੀ ਜਾਂਦੀ। ਤੇ ਕਿਸਾਨ ਸਾਰੇ ਦੁਖੀ ਆ ਕਿਉਂਕਿ ਫਸਲ ਪੱਕਣ ਕਿਨਾਰੇ ਆ। ਇਹ 200-250 ਕਿੱਲਾ ਕਿ ਪਿੰਡ ਕਿਲੀ ਝੋਕ ਸਰਕਾਰੀ ਕੌਣੀ ਤੱਕ ਦਾ ਇਹ ਏਰੀਆ ਜਿਹੜਾ ਡੁੱਬਿਆ ਹੋਇਆ ਆ। ਸਾਰੇ ਵੀਰ ਖੜੇ ਆ, ਇਹਨਾਂ ਨੇ ਬੇਨਤੀ ਕੀਤੀ ਸੀ, ਮੈਂ ਡੀਸੀ ਸਾਹਿਬ ਨੂੰ ਹੁਣ ਵੀ ਗੱਲ ਕੀਤੀ, ਚਾਹੇ ਇਹਨਾਂ ਨੂੰ ਇੱਥੋਂ ਲਿਫਟ ਪੰਪ ਦੇ ਉੱਤੇ ਜਿਹੜਾ ਗੰਗ ਨਾਲ ਨਹਿਰ ਆ, ਦਿਖਾਇਓ ਇੱਧਰ, ਆ ਗੰਗ ਨਾਲ ਨਹਿਰ ਨਾਲ ਲਿਫਟ ਪੰਪਾਂ ਨਾਲ ਕਾਫੀ ਸਮਾਂ ਪਹਿਲਾਂ ਵੀ ਇਹਨਾਂ ਨੇ ਲਿਫਟ ਪੰਪਾਂ ਨਾਲ ਇਹਦੇ 'ਚ ਪਾਣੀ ਸਿੱਟਿਆ ਸੀਗਾ, ਇਹਦੇ 'ਚ ਪਾਣੀ ਸਿੱਟ ਸਕਦੇ ਆ। ਡੀਸੀ ਸਾਹਿਬ ਕਹਿੰਦੇ ਅਸੀਂ ਮਨਜ਼ੂਰੀ ਦੇ ਦਿੰਦੇ ਆ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਜ਼ਰੂਰ ਗੌਰ ਕਰਨ। ਇੱਕ ਪਟਵਾਰੀ ਸਾਹਿਬ ਕੱਲ ਇੱਥੇ ਗੇੜਾ ਮਾਰ ਕੇ ਮੁੜ ਗਏ ਆ ਤੇ ਪਾਣੀ ਹੋਰ ਵੱਧ ਗਿਆ ਕੱਲ ਨਾਲੋਂ, ਦੱਸਦੇ ਆ ਕਿਸਾਨ ਤੁਰਿਆ ਹੀ ਆਉਂਦਾ, ਪਾਣੀ ਵੱਧ ਰਿਹਾ।
ਆ ਤੁਰਿਆ ਹੀ ਆਉਂਦਾ।
ਇਹ ਬੇਨਤੀ ਆ ਕਿ ਜਿੱਥੇ ਇੰਨੀ ਮਾਰ ਸਾਡਾ ਅੱਗੇ ਏਰੀਆ ਮਰ ਰਿਹਾ ਤੇ ਉਹਨਾਂ ਦੀ ਬਾਂਹ ਤਾਂ ਇਹ ਸਾਰੇ ਫੜ ਰਹੇ ਆ ਝੋਕ ਸਰਕਾਰੀ ਤੋਂ। ਕੱਲ 15-16 ਟਰਾਲੇ ਗਏ ਉੱਥੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਜਿਹੜੇ ਅੱਜ ਬਾਂਹ ਫੜ ਰਹੇ ਉਹ ਵੀ ਡੁੱਬਣ ਲੱਗ ਗਏ ਆ, ਉਹਨਾਂ ਦੀ ਵੀ ਸਾਰ ਲੈਣੀ ਚਾਹੀਦੀ ਆ। ਬੇਨਤੀ ਆ ਪ੍ਰਸ਼ਾਸਨ Faridkot ਨੂੰ ਕਿ ਇਹਦੇ ਵੱਲ ਧਿਆਨ ਕਰਕੇ ਤੁਰੰਤ ਇੱਥੇ ਕਾਰਵਾਈ ਕਰਕੇ ਇਹਦੀ ਸੇਵਨਾਂ ਦੀ ਸਫਾਈ ਕੀਤੀ ਜਾਵੇ। ਚਾਹੇ ਜਿਹੜੀ ਮੇਨ ਮੰਗ ਹੈ ਇਹਨਾਂ ਦੀ, ਕਿਉਂਕਿ ਡਰੇਨ ਦੀ ਸਫਾਈ ਨਾਲ ਵੀ ਇਹ ਪਾਣੀ ਜਲਦੀ ਨਿਕਲਣਾ ਨਹੀਂ, ਕਿਉਂਕਿ ਉੱਤੋਂ ਬਾਰਿਸ਼ ਬਹੁਤ ਹੋ ਰਹੀ ਆ, ਫਿਰ 2-3 ਦਿਨ ਮੀਂਹ ਦੱਸ ਰਹੇ ਆ, ਇਹਨਾਂ ਨੂੰ ਲਿਫਟ ਪੰਪ ਦਿੱਤੇ ਜਾਣ। ਤੇ ਮੇਰੀ ਬੇਨਤੀ ਆ ਜੇ ਪ੍ਰਸ਼ਾਸਨ ਕੋਲੇ ਪੈਸੇ ਨਹੀਂ, ਅਸੀਂ ਐਮਪੀ ਫੰਡ ਦੇ ਵਿੱਚੋਂ ਲਾਓ ਕਰ ਦੇਣ ਸਾਨੂੰ, ਸਾਡੇ ਨੂੰ ਉਹ ਮਨਜ਼ੂਰੀ ਦੇ ਦੇਣ, ਅਸੀਂ ਐਮਪੀ ਫੰਡ 'ਚੋਂ 2 ਲੱਖ ਰੁਪਏ ਤੁਰੰਤ ਦੇਣ ਨੂੰ ਤਿਆਰ ਆ ਇਹਨਾਂ ਨੂੰ, ਇਹਨਾਂ ਪਿੰਡਾਂ ਨੂੰ ਪਾਣੀ ਲਿਫਟ ਪੰਪ ਨਾਲ ਪਾਣੀ ਚੁਕਾਉਣ ਵਾਸਤੇ। ਮੈਂ ਇੱਥੋਂ ਬਕਾਇਦਾ ਲੈਬ ਚੱਲ ਰਿਹਾ, ਅਸੀਂ 2 ਲੱਖ ਰੁਪਏ ਐਮਪੀ ਫੰਡ 'ਚੋਂ ਦੇ ਦਾਂਗੇ ਸਿੱਧਾ, ਅਸੀਂ ਡਾਇਰੈਕਟ ਦੇ ਨਹੀਂ ਸਕਦੇ, ਨਹੀਂ ਤਾਂ ਹੁਣ ਦੇ ਦਿੰਦੇ। ਤੇ ਜੇ ਜਮਾਂ ਜਾਂਦੀ ਤੁਸੀਂ ਗੱਲ, ਅਸੀਂ ਇਹਨਾਂ ਦੇ ਨਾਲ ਖੜੇ ਆ, ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦੇ ਆ। ਬਾਈ ਜੀ ਹੁਣੀ ਆਪ ਹੀ ਦੱਸ ਦੇਣਗੇ ਤੁਹਾਨੂੰ ਸਾਰੀ ਕਹਾਣੀ।
ਹਾਂਜੀ, ਇਹ ਨਾ ਜਿਹੜਾ ਅਸੀਂ ਹੁਣ ਇਹ ਕੇਲੀ ਕੱਢ ਕੇ ਹਟੇ ਆ, ਉਹ ਪੁਲ ਦੇ ਅੱਗੇ ਲੱਗੀ ਪਈ ਸੀ, ਜਿੱਥੋਂ ਦਾ ਸਾਹਮਣੇ ਆ ਜਾਂਦੀ ਪੁਲ, ਜੇ ਸੇਵਣਾ ਸਿੱਧਾ ਹੁੰਦਾ ਉੱਥੋਂ ਕੱਢ ਜਾਂਦੇ ਕੇਲੀ, ਜਿੱਥੇ ਮੋੜ ਮੋੜ ਪੈ ਜਾਂਦੇ ਉੱਥੇ ਜਮਾਂ ਬੰਦ ਹੋਇਆ ਪਿਆ ਸੇਵਣਾ, ਜਾ ਕੇ ਦੇਖ ਲਓ। ਤੇ ਇਹ ਹੁਣ ਇਧਰੋਂ ਸੇਵਣ ਵਾਲਾ, ਇਧਰੋਂ ਨਹਿਰ ਆ, ਇੱਥੇ ਆ ਕੇ ਜੁੜ ਗਿਆ ਪਾਣੀ, ਪਿੱਛੋਂ ਮਹਿਮੇ ਤੱਕ ਪਾਣੀ ਇੱਥੇ ਆ ਰਿਹਾ। ਇਹ 200-250 ਕਿੱਲਾ ਸਾਰਾ ਡੁੱਬਾ ਪਿਆ। ਇਹ ਹਾਂਜੀ, ਇੱਥੇ ਹੀ ਆਉਂਦਾ ਜੀ।
ਇਹ ਮਹਿਮਾ ਜ਼ਿਲ੍ਹਾ ਫਿਰੋਜ਼ਪੁਰ ਦਾ ਪਾਣੀ ਵੀ ਇੱਥੇ ਆਉਂਦਾ, ਡਾਫ ਲੱਗੀ ਪਈ ਕਿਉਂਕਿ ਨਹਿਰ ਬਹੁਤ ਉੱਚੀ ਆ, ਗੰਗ ਨਾਲ ਨਹਿਰ ਰਾਜਸਥਾਨ ਨੂੰ ਜਾ ਰਹੀ ਆ, ਬਹੁਤ ਉੱਚੀ ਆ।
ਹਾਂਜੀ,
ਦੱਸ
ਇਹ ਝੋਨਾ ਨਿਸਰਿਆ ਪਿਆ, ਗੋਹ ਦੇ ਵਿੱਚ ਪਾਣੀ ਵੜ ਗਿਆ, ਝੋਨੇ 'ਚ ਕੀ ਨਿਕਲਣਾ, ਕੁਛ ਵੀ ਨਹੀਂ ਨਿਕਲਣਾ।
ਇੱਥੇ ਇੰਨੀ ਮਾਰ।